ਹਾਂਜੀ, ਵੱਡੀ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਭਾਰਤ ਸਰਕਾਰ ਨੇ ਰਾਸ਼ਨ ਕਾਰਡ ਨਾਲ ਸੰਬੰਧਿਤ ਨਵੇਂ ਨਿਯਮ ਜਾਰੀ ਕਰ ਦਿੱਤੇ ਨੇ, ਤਾਂ ਜੋ ਯਕੀਨੀ ਬਣਾਇਆ ਜਾ ਸਕੇ ਕਿ ਸਿਰਫ ਹੱਕਦਾਰ ਤੇ ਲੋੜਵੰਦ ਪਰਿਵਾਰਾਂ ਨੂੰ ਹੀ ਇਹ ਸਹੂਲਤ ਜਿਹੜੀ ਹੈ ਉਹ ਮਿਲ ਰਹੀ ਹੈ। ਪਹਿਲੀ ਗੱਲ ਹੈ ਆਮਦਨ ਤੇ ਜਾਇਦਾਦ ਨਾਲ ਸੰਬੰਧਿਤ ਨਿਯਮ ਜਿਹੜੇ ਨੇ, ਜੇਕਰ ਕਿਸੇ ਕੋਲ ਸੌ ਗਜ ਜਾਂ ਉਸ ਤੋਂ ਵੱਧ ਦਾ ਪਲਾਟ, ਮਕਾਨ ਜਾਂ ਫਲੈਟ ਹੋਵੇ ਤਾਂ ਉਹ ਰਾਸ਼ਨ ਕਾਰਡ ਦੇ ਲਈ ਯੋਗ ਨਹੀਂ ਹੋਵੇਗਾ। ਜੇਕਰ ਕਿਸੇ ਵਿਅਕਤੀ ਕੋਲ ਚਾਰ ਪਹੀਆ, ਕਾਰ, ਟਰੈਕਟਰ ਆਦਿ ਵਾਹਨ ਹੋਏਗਾ ਤਾਂ ਉਹ ਵੀ ਇਹਦੇ ਲਈ ਹੱਕਦਾਰ ਨਹੀਂ ਹੋਏਗਾ। ਜਿਨ੍ਹਾਂ ਪਰਿਵਾਰਾਂ ਦੇ ਘਰ ਦੇ ਵਿੱਚ ਫਰਿੱਜ ਜਾਂ ਏਸੀ ਹੋਵੇਗਾ, ਉਹ ਵੀ ਰਾਸ਼ਨ ਕਾਰਡ ਨਹੀਂ ਬਣਵਾ ਸਕਣਗੇ। ਜੇਕਰ ਪਰਿਵਾਰ ਦਾ ਕੋਈ ਵੀ ਮੈਂਬਰ ਸਰਕਾਰੀ ਨੌਕਰੀ ਕਰਦਾ ਹੈ ਤਾਂ ਉਸ ਪਰਿਵਾਰ ਨੂੰ ਵੀ ਰਾਸ਼ਨ ਕਾਰਡ ਦਾ ਲਾਭ ਨਹੀਂ ਮਿਲੇਗਾ। ਪਿੰਡਾਂ ਦੇ ਵਿੱਚ ਜਿਨ੍ਹਾਂ ਪਰਿਵਾਰਾਂ ਦੀ ਸਾਲਾਨਾ ਆਮਦਨ ਦੋ ਲੱਖ ਰੁਪਏ ਤੋਂ ਵੱਧ ਤੇ ਸ਼ਹਿਰੀ ਇਲਾਕਿਆਂ ਦੇ ਵਿੱਚ ਤਿੰਨ ਲੱਖ ਰੁਪਏ ਤੋਂ ਵੱਧ ਹੈ, ਤਾਂ ਉਹ ਵੀ ਰਾਸ਼ਨ ਕਾਰਡ ਦੇ ਲਈ ਅਯੋਗ ਮੰਨੇ ਜਾਣਗੇ। ਇਨਕਮ ਟੈਕਸ ਭਰਨ ਵਾਲੇ ਵਿਅਕਤੀ ਇਹ ਸਹੂਲਤ ਨਹੀਂ ਲੈ ਸਕਣਗੇ। ਜੇਕਰ ਕਿਸੇ ਵਿਅਕਤੀ ਕੋਲ ਲਾਇਸੈਂਸੀ ਹਥਿਆਰ ਹੈ ਤਾਂ ਉਹ ਵੀ ਇਸ ਦੇ ਲਈ ਹੱਕਦਾਰ ਨਹੀਂ ਹੈ। ਇਹ ਨਵੇਂ ਨਿਯਮ ਇਹ ਯਕੀਨੀ ਬਣਾਉਣ ਲਈ ਬਣਾਏ ਗਏ ਨੇ ਤਾਂ ਜੋ ਲੋਕ ਆਰਥਿਕ ਤੌਰ ਤੇ ਸੁਤੰਤਰ ਰਹਿਣ ਤੇ ਉਹ ਇਸ ਯੋਜਨਾ ਦਾ ਗਲਤ ਫਾਇਦਾ ਨਾ ਚੁੱਕਣ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਤਰ੍ਹਾਂ ਨਿੱਤ ਨਵੀਆਂ ਅਪਡੇਟਾਂ ਲੈਣ ਲਈ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਕੇ ਰੱਖੋ।